ਉਧਰਲੇ ਪਾਸੇ ਲੈ ਗਿਆ ਖਿੱਚ ਕੇ।
ਐਚ ਆਰ ਚੌਵੀ ਟੈਂਕ ਗਰੁੱਪ ਵਾਲੇ ਉਹ ਲਵਪ੍ਰੀਤ ਤੇ ਚੰਦੇ ਐਨ ਕਹਿੰਦੇ ਕਰਦੇ ਕਮਾਲ ਮੇਰੇ ਮਿੱਤਰੋ। ਦੂਜੇ ਪਾਸੇ ਸੇਵਕ ਬਰਾੜ ਜੇਡੀਐਲ ਸੀ, ਉਹ Sonalika ਵਾਲਿਆ। ਆਏ ਓਏ ਮੇਰੇ ਰੱਬਾ, ਇਹਨੂੰ ਤਾਊ ਦਾ ਟਰੈਕਟਰ ਕਹਿੰਦੇ ਨੇ। ਕਹਿੰਦੇ ਗੋਲਾ ਚੀਕਾ, ਕਹਿੰਦੇ ਬੜਾ ਮਸ਼ਹੂਰ ਪ੍ਰਸਿੱਧ ਏਰੀਆ, ਉੱਥੋਂ ਚੱਲ ਕੇ ਕਹਿੰਦੇ ਪਰ ਸੇਵਕਾ ਉਹ ਮੋੜ ਲਿਆ, ਉਹ ਮੋੜ ਲਿਆ, ਉਹ ਖਿੱਚ ਲਿਆ ਤਾਊ ਨੂੰ। ਐਚ ਆਰ ਚੌਵੀ ਵਾਲੇ ਇਹ ਵੀ ਕਿਸੇ ਗੱਲੋਂ ਘੱਟ ਨਹੀਂ। ਐਨ ਕਹਿੰਦੇ ਝੋੜ ਵਾਲੀ ਦੀਆਂ ਗੱਲਾਂ, ਕਹਿੰਦੇ ਸ਼ਹੀਦਾਂ ਦੀਆਂ ਗੱਲਾਂ, ਐਨ ਕਹਿੰਦੇ ਅੱਜ ਅਲੀਕਾਂ ਦਾ ਮੇਲਾ, ਉਹ ਭਰ ਜੋੜ ਤੇ ਪੁੱਜਿਆ ਅਨਮੋਲ।
ਅਲੀਕਾ ਦਾ ਮੇਲਾ ਭਰ ਜੋਰ ਤੇ ਪੁੱਜਿਆ। ਪਰ ਇਧਰਲੇ ਪਾਸੇ John Deere, John Deere, ਪਰ ਇਹਨੂੰ ਤਾਊ ਦਾ ਟਰੈਕਟਰ ਕਹਿੰਦੇ ਆ। ਇਹ ਆ ਕਹਿੰਦੇ ਤਾਊ ਦਾ ਟਰੈਕਟਰ। ਵਾਹ ਓਏ ਵਾਹ ਓਏ, ਹੁੰਦੀ ਹੋਈ ਕਮਾਲ, ਹੁੰਦੀ ਹੋਈ ਕਮਾਲ। ਐਚ ਆਰ ਚੌਵੀ ਵਾਲਿਆ, ਧਰ ਲਾ ਰੇਸੇ ਪੈਰ, ਨਹੀਂ ਬਾਟਾਂ ਦੂਰ ਦੀਆਂ ਹੋ ਜਾਣਗੀਆਂ, ਨਹੀਂ ਬਾਟਾਂ ਦੂਰ ਦੀਆਂ ਹੋ ਜਾਣਗੀਆਂ। ਪਰ ਉਧਰਲੇ ਪਾਸੇ ਸੇਵਕ ਹੈ।
ਉਹ ਸੇਵਕ ਕਹਿੰਦੇ ਬਰਾੜਾਂ ਦਾ ਪੁੱਤਰ ਟਰਾਈ ਕਰਦਾ, ਪਰ ਇਧਰਲੇ ਪਾਸੇ ਵੀ ਆ ਉਹ ਜੱਦੀ ਸਰਦਾਰਾਂ ਦਾ ਟਰੈਕਟਰ ਲੱਗਿਆ। ਹਰਿਆਣਾ ਚੌਵੀ ਕਹਿੰਦੇ ਗਰੁੱਪ ਵਾਲੇ, ਐਨ ਕਹਿੰਦੇ ਐਚ ਆਰ ਚੌਵੀ ਗਰੁੱਪ ਦੀਆਂ ਗੱਲਾਂ। ਇੱਕ ਪਾਸੇ ਕਹਿੰਦੇ ਉਹ ਮੁੰਡਾ ਸੇਵਕ ਬਰਾੜ, ਉਹ ਤੁੱਗੀ ਦੀ ਧਰਤੀ ਤੋਂ ਚੱਲ ਕੇ ਪੁੱਜਿਆ। ਜੇਬੀਐਲਸੀ ਗਰੁੱਪ ਦਾ ਟਰੈਕਟਰ ਤੇ ਤਾਊ ਕਹਿੰਦੇ ਗੁਰਲੇ ਚੀਕੇ ਵਾਲਾ ਉਸ ਦਾ ਟਰੈਕਟਰ ਕਹਿੰਦੇ।
ਪਰ ਇਧਰਲੇ ਪਾਸੇ ਅਗਲੇ ਮੈਚ ਵਾਲੇ ਵੀ
ਬਾਕੀ ਕਹਿੰਦੇ ਤਾਊ ਦਾ ਪਿੰਡ ਭਾਕਾ ਮਸੂਦਪੁਰ, ਹਾਸੀ ਦੇ ਕੋਲੋਂ ਟਰੈਕਟਰ ਚੱਲ ਕੇ ਪੁੱਜਿਆ। ਉਹ ਕਰਦਾ ਕਮਾਲ ਉਹ ਸੇਵਕਾ, ਅੱਜ ਜ਼ੋਰ ਵਰਖੇ ਜਾਣੇ ਨੇ ਯਾਰਾ, ਅੱਜ ਜ਼ੋਰ ਵਰਖੇ ਜਾਣੇ ਨੇ। ਐਨ ਕਹਿੰਦੇ ਵੱਡੇ ਸਨਮਾਨ ਕਹਿੰਦੇ ਅਨਮੋਲ ਬਾਈ ਦੇ ਹੋ ਰਹੇ ਨੇ। ਵੱਡਾ ਧੰਨਵਾਦ ਕਮੇਟੀ ਵੱਲੋਂ। ਅਨਮੋਲ ਭੀਵੇ ਵਾਲਾ ਇੱਕ ਚੰਗਾ ਬੁਲਾਰਾ ਬਣਿਆ, ਐਨ ਕਹਿੰਦੇ ਬੱਲੇ ਬੱਲੇ ਕਰਵਾਈ ਹੈ ਭੀਵੇ ਦੀ ਧਰਤੀ ਤੇ।
Sonalika ਆ ਗਿਆ।
ਬਾਕੀ ਜੀ ਇਧਰਲੇ ਪਾਸੇ ਸਾਡਾ ਯਾਰ ਨਿਰਮਲ ਸਿੰਘ ਦੇ ਬੀਰੂਆਂ ਦੀ ਧਰਤੀ ਤੋਂ ਬੈਠੇ ਜਾਂ ਕੈਨੇਡਾ ਦੇ ਵਿੱਚ ਤੇ ਜਸ਼ਨ ਦੰਦੀਵਾਲ ਨਾਲ ਕਦੀ ਯਾਰੀਆਂ, ਉਹ ਅਲੀਕਾਂ ਦੇ ਇਸ ਵੱਡੇ ਮੇਲੇ ਨੂੰ ਖੁਸ਼ ਹੋ ਕੇ ਪੂਰੇ ਪੂਰੇ ਗਿਆਰਾਂ ਹਜ਼ਾਰ ਰੁਪਏ ਦਾ ਉਹ ਮਾਨ ਸਨਮਾਨ ਕੀਤਾ, ਧੰਨਵਾਦ ਕਰਦੇ ਆ। ਉਧਰਲੇ ਪਾਸੇ ਸਾਡੇ ਬਾਈ ਜਸ਼ਨ ਦੰਦੀਵਾਲ ਜੀ ਤੇ ਕੱਲ ਦਾ ਬਾਈ ਸਾਡੇ ਯੋਵਨ ਗਿੱਲ, ਉਹ ਬਲਦੀਪ ਗਿੱਲ, ਬਲਦੀਪ ਦੰਦੀਵਾਲ ਵੱਲੋਂ ਵੱਡਾ thanks ਉਹਨਾਂ ਨੂੰ ਬੋਲਿਆ ਜਾਂਦਾ ਕੈਨੇਡਾ ਦੀ ਧਰਤੀ ਤੋਂ। ਕਹਿੰਦੇ ਸਾਡੇ ਵੀਰੋ ਵਾਲੇ ਯਾਰਾਂ ਲਈ ਵੱਡੇ ਧੰਨਵਾਦ, ਜਿਨ੍ਹਾਂ ਨੇ ਗਿਆਰਾਂ ਹਜ਼ਾਰ ਰੁਪਏ ਦਾ ਇੱਕ ਵੱਡਾ ਕਹਿੰਦੇ ਯੋਗਦਾਨ ਦਿੱਤਾ ਹੈ।
ਲੋ ਜੀ, ਬੰਦ ਹੋ ਗਿਆ ਸੇਵਕ ਬਰਾੜ ਦਾ ਟਰੈਕਟਰ। ਸੈਕੰਡ ਰਾਉਂਡ ਜਿੱਤ ਗਿਆ ਜੌਂਡੀਅਰ ਬਵੰਜਾ ਦਸ, ਬਰਾਬਰ ਹੋ ਗਿਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਪਈਆਂ ਮੇਰੇ ਮਿੱਤਰੋ।
ਚੱਲ ਅਨਮੋਲ
ਕਿੰਨੇ ਕਿੰਨੇ ਨੰਬਰ ਉਹ ਦੱਸਦੇ ਵੀ ਫਿਰ ਆਪਾਂ ਅਗਲੇ ਮੁਕਾਬਲੇ।
ਟੌਸ ਕਰਦੇ ਆ ਹੁਣ ਸਾਈਡਾਂ ਵੀ ਕਿਹੜਾ ਟਰੈਕਟਰ ਕਿਹੜੀ ਸਾਈਡ ਤੇ ਆਊਗਾ।
ਵੀ ਆ ਗਏ ਨੇ। ਹਲ ਡੈਨੀ ਕਰ ਲੈ ਟਰਾਈ ਮੇਰੇ ਮਿੱਤਰਾ। ਅਗਲੇ ਮੈਚ ਹਾਂਜੀ ਹੋਣਗੇ ਇਕਵੰਜਾ ਇਕਵੰਜਾ ਨੰਬਰ ਤੇ ਉਨੱਤੀ ਨੰਬਰ ਖੋਖਰ ਗਰੁੱਪ ਤੇ ਧਰਤੀ ਧੱਕ ਮਹਿਕਮਾ ਸਰਦੂਲਗੜ੍ਹ ਹੈ।
ਚੱਕ।
ਚੱਲ ਓਏ ਬਰਾੜਾ, ਉਹ ਟਿੱਬੀ ਵਾਲਾ ਬਰਾੜ ਕਹਿੰਦੇ ਧੂਆਂ ਕੱਢਦਾ ਸਲੈਂਸਰਾਂ ਚੋਂ ਸਿੱਧੂ ਬੱਲੇ ਬੱਲੇ ਮੇਰੇ ਮਿੱਤਰੋ। ਅੱਜ ਮੇਲਾ ਕਹਿੰਦੇ ਅਲੀਕਾ ਜਿਹੜੇ ਸਰਸੋਂ ਸੈਵਾਲੀ ਦੀ ਧਰਤੀ ਉਹ ਕਰਦਾ ਕਮਾਲ ਅਰਜਨ ਤੇ ਸਾਂਭਿਆ, ਹਾਲੇ ਜਿੱਤਿਆ ਨਹੀਂ, ਖਹਿੜਾ ਛੁੱਟਿਆ ਨਹੀਂ।
ਹਲੇ ਸੁਣਿਆ ਨਹੀਂ, ਹਲੇ ਤੀਰ ਭਵਾਨ ਚ, ਹਲੇ ਦੋਨੇ ਟਰੈਕਟਰ ਮੈਦਾਨ ਚ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਪਰ ਇਧਰਲੇ ਪਾਸੇ ਜੌਂਡੀਅਰ, ਜੌਂਡੀਅਰ, ਵਾਹ ਓਏ ਚੋਬਰਾ, Sonalika ਵਾਲਿਆ, ਧਰ ਲਾ ਰੇਸ ਦੇ ਪੈਰ, ਜੇ ਸੱਤ ਤੋਤੇ ਹੱਥ ਚੱਕਣੇ ਆ ਤਾਂ ਫਿਰ ਵੇਖਣਾ ਪੈਣਾ। ਵਾਹ ਓਏ ਚੋਬਰਾ,
ਰੱਜੇ ਮੋਲ ਦੇ ਯੋਧੇ ਦੀ ਜੱਦੀ ਸਰਦਾਰਾਂ ਦਾ ਟਰੈਕਟਰ ਤੇ ਦੂਜੇ ਪਾਸੇ ਉਹ ਟਿੱਬੀ ਵਾਲਾ, ਉਹ ਟਿੱਬੀ ਵਾਲਾ, ਉਹ ਟਿੱਬੀ ਵਾਲਾ ਕਰਦਾ ਕਮਾਲ ਮੇਰੇ ਮਿੱਤਰੋ। ਲਗਦਾ ਉਹ ਬੱਲੇ, ਉਹ ਬੱਲੇ, ਉਹ ਬੱਲੇ, ਉਹ ਬੋਲਿਆ, ਹਾਏ ਓਏ ਮੇਰਿਆ ਰੱਬਾ, ਹਾਏ ਓਏ ਮੇਰਿਆ ਰੱਬਾ, ਆ ਵੇ ਕਮਾਲ ਹੋਈ ਜਾਂਦੀ ਹੈ।
ਆਪ ਤੇ ਕਮਾਲ ਹੋਈ ਜਾਂਦੀ ਆ, ਪਰ ਜੌਂਡੀਅਰ ਵਾਲਾ ਵੀ ਕਿਸੇ ਨਾਲੋਂ ਘੱਟ ਨਹੀਂ। ਇਹ ਨਹੀਂ ਮੰਨਦਾ ਓਏ, ਇਹ ਨਹੀਂ ਮੰਨਦਾ। ਵਾਹ ਓਏ ਚੋਬਰਾ, ਅਗਲਾ ਮੁਕਾਬਲਾ ਇਕਵੰਜਾ ਨੰਬਰ ਤੇ ਇਕੱਤੀ ਨੰਬਰ ਦਾ, ਇਕਵੰਜਾ ਇਕੱਤੀ ਨੰਬਰ ਤੇ ਇਕਵੰਜਾ ਨੰਬਰ ਦਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ।
ਉਨੱਤੀ
ਪਰ ਇਧਰਲੇ ਪਾਸੇ Sonalika.
ਫੇਰ ਚੱਲ ਗਿਆ ਉਹ ਜੇਡੀਐਲ ਸੀ, ਫੇਰ ਚੱਲਿਆ। ਗੱਲ ਜਿਹੜੀ ਸੁਣੇ ਨੀ, ਇੱਕ ਪਾਸੇ ਟਰੈਕਟਰ ਚੌਵੀ ਦੇ ਟੋਕਨ ਵਾਲੇ ਉਹ ਜੱਦੀ ਸਰਦਾਰਾਂ ਦਾ ਟਰੈਕਟਰ ਆ ਤੇ ਦੂਜੇ ਪਾਸੇ Sonalika. ਉਹ Sonalika ਵੇ ਮੁੰਡਿਆਂ ਵੇ, Sonalika ਵਾਲਿਆ, ਦੱਸ ਕਾਹਦੇ ਸਭ ਦੀ ਪੜ੍ਹਾਈ ਏ।
ਲੱਗ ਗਿਆ।
ਇਹ ਵੀ ਕਹਿੰਦੇ ਗੱਲਾਂ ਹੋਈਆਂ ਸੀ ਕਦੇ, ਪਰ ਹਾਲੇ ਨਹੀਂ, ਹਾਲੇ ਜਿੱਤਿਆ ਤੂੰ ਵੀ ਨਹੀਂ, ਹਾਲੇ ਹਾਰਿਆ ਤੂੰ ਵੀ ਨਹੀਂ, ਹਾਲੇ ਜਿੱਤਿਆ ਤੂੰ ਵੀ ਨਹੀਂ, ਹਾਲੇ ਹਾਰਿਆ।
ਹਲੇ ਹਾਰਿਆ ਤੂੰ ਵੀ ਨਹੀਂ। ਪਰ ਇਧਰਲੇ ਪਾਸੇ ਜੱਦੀ, ਜੱਦੀ ਸਰਦਾਰ ਮਹਿਕਮਾ ਸਿਰਾ ਕਰੀ ਤੁਰਿਆ ਉਹਦਾ, ਜੱਦੀ ਸਰਦਾਰ ਮਹਿਕਮਾ ਸਿਰਾ ਕਰੀ ਤੁਰਿਆ ਉਹਦਾ। ਸਾਰੇ ਹੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਜਸ਼ਨ ਸੰਧੂ ਦੀ ਯਾਰੀ ਗੁਰਮੇਲ ਗਿੱਲ ਦੇ ਨਾਲ ਆ।
ਉਹ ਚੱਲ ਓਏ ਬਰਾੜਾ ਦੇ ਪੁੱਤਰਾ, ਉਹ ਪਰਿਵਾਰ ਪਰਾੜ ਦਾ ਵਾਰਿਸ, ਉਹ ਕਹਿੰਦੇ ਸੇਵਕ ਆ ਗਿਆ। ਉਹ ਜੇਡੀਐਲਸੀ ਕਰਦਾ ਇਸ਼ਾਰੇ ਤੇਰੇ ਨੂੰ, ਇੱਕ ਪਾਸੇ ਜੇਡੀਐਲਸੀ, ਉਹ ਇੱਕ ਪਾਸੇ ਜੱਦੀ ਜੱਟਾਂ ਦਾ, ਉਹ ਜੋਧੀਅਰ ਕਰਦਾ ਟਰਾਈ ਮੇਰੇ ਮਿੱਤਰੋ।
ਟੋਚਨ ਵਧੀਆ ਲੱਗੇ ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ,
ਆ
ਸਬਸਕ੍ਰਾਈਬ ਜ਼ਰੂਰ ਕਰਿਓ ਮਗਾ ਟੋਚਨ ਵਧੀਆ ਲੱਗਦਾ ਤਾਂ।
ਆ ਆ ਸਵਾਦ ਵਿੱਚ ਕਰੋ।
ਆਹ ਸਵਾਦ ਆ ਅਲੀਕਾ ਤੇ ਟੋਚਨ ਮੁਕਾਬਲੇ ਦਾ, ਆਹ ਸਵਾਦ ਆ। ਅੱਜ ਅਲੀਕਾ ਦੇ ਵਿੱਚ ਸਿਰਾ ਹੋਈ ਜਾਂਦਾ, ਅਲੀਕਾ ਦੇ ਵਿੱਚ ਕਹਿਰ ਹੋਈ ਜਾਂਦਾ। ਪਰ ਉਧਰਲੇ ਪਾਸੇ ਜੱਦੀ ਸਰਦਾਰ ਮਹਿਕਮਾ ਹਲੇ ਨਹੀਂ ਮੰਨਦਾ, ਹਲੇ ਨਹੀਂ ਮੰਨਦਾ। ਉਧਰਲੇ ਪਾਸੇ ਲੈ ਗਿਆ ਖਿੱਚ ਕੇ, ਪਰ ਸੇਵਕ ਬਰਾੜ ਵੀ ਕਿਸੇ ਨਾਲੋਂ ਘੱਟ ਨਹੀਂ, ਸੇਵਕ ਬਰਾੜ ਵੀ।
ਓਏ ਕਿਸੇ ਨਾਲੋਂ ਘੱਟ ਨਹੀਂ, ਕਹਿੰਦੇ ਗੱਭਰੂ ਸਿਰੇ ਦੇ ਵਾਰੀਅਰ ਆ। ਉਹ ਚੱਲ ਸੇਵਕਾ, ਉਹ ਅੱਜ ਪਤਾ ਲੱਗ ਜਾਏਗਾ ਕਹਿੰਦੇ ਕਿੱਥੇ ਪੰਪ ਸੈੱਟ ਕਰਾਏ ਨੇ, ਅੱਜ ਪਤਾ ਲੱਗ ਜਾਣਾ, ਅੱਜ ਪਤਾ ਲੱਗੂ। ਉਹ ਗਰਮੀਆਂ ਦੇ ਲੋਕ ਆ, ਉਹ ਕਰਦੇ ਕਮਾਲ ਮੇਰੇ ਮਿੱਤਰੋ।
ਲੈ ਵੀ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਚੱਕ ਜਮਾ ਐਂਡ ਤੂੰ ਬਾਈ,
ਆਪ ਕੀ ਬਣੀ ਜਾਂਦਾ। ਅੱਜ ਅਲੀਕਾ ਦੇ ਵਿੱਚ ਸਿਰਾ ਹੋਈ ਜਾਂਦਾ, ਅਲੀਕਾ ਦੇ ਵਿੱਚ ਸਿਰਾ ਹੋਈ ਜਾਂਦਾ।
ਪੂਰੀ ਗੱਲ ਸਿਰਾ ਪੂਰੀ ਆ।
ਫਸਟ ਪ੍ਰਾਈਜ਼ ਸੱਤ ਤੋਤੇ ਹਲ ਦਿੱਤੇ ਜਾਣੇ ਆ। ਤੇ ਕਹਿੰਦੇ ਛੱਬੀ ਤੇ ਸਤਾਈ ਤਰੀਕ ਜੇ ਬਾਹਰ ਕਹਿੰਦੇ ਵੱਡੇ ਕਬੱਡੀ ਕੱਪ ਦੀ ਹੈ। ਜਸ਼ਨ ਸੰਧੂ ਵੱਲੋਂ ਤੇ ਗੁਰਮੇਲ ਗਿੱਲ ਵੱਲੋਂ ਖੁੱਲੇ ਜੱਫੇ ਆ।
ਓਏ ਮੋੜ ਲਿਆ ਓਏ, ਮੋੜ ਲਿਆ ਸੇਵਕ। ਉਹ ਸੇਵਕ ਨੇ ਫੇਰ ਮੋੜ ਲਿਆ, ਉਹ ਫੇਰ ਮੋੜ ਲਿਆ। ਕਹਿੰਦੇ ਜੱਦੀ ਸਰਦਾਰ ਨੇ, ਉਹ ਸੇਵਕ ਨੇ ਫੇਰ ਮੋੜ ਲਿਆ। ਲਓ ਵੀ ਸਾਹਮਣੇ ਗੱਡੀ ਬੱਲੇ ਬੱਲੇ ਮੇਰੇ ਮਿੱਤਰੋ। ਇੱਕ ਪਾਸੇ ਉਹ ਸੇਵਕ ਆਇਆ ਹੋਇਆ ਜੇਡੀਐਲਸੀ ਗਰੁੱਪ ਦਾ, ਦੂਜੇ ਪਾਸੇ ਜੋਧੀਅਰ ਉਹ ਤਾਈ ਦਾ ਟਰੈਕਟਰ
ਏ
ਗਈ ਹੈ।
ਗੇਟ ਵੀ ਲੀਕ ਹੋ ਗਿਆ ਬਾਈ, ਗੇਟ ਸੇਵਕ ਬਰਾੜ ਦਾ ਆ ਗਿਆ ਬਾਈ ਟਰੈਕਟਰ।
ਟਾਟਾ ਦਾ ਟਰੈਕਟਰ ਹੈ। ਇੱਕ ਵਾਰੀ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ, ਦੋਨੇ ਟਰੈਕਟਰਾਂ ਦੇ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ।
ਤਾੜੀਆਂ ਤਾੜੀਆਂ ਜ਼ੋਰਦਾਰ।